ਵਿੱਚ ਕੋਰਟ ਦੇ ਸਾਹਮਣੇ ਜੋ ਕੁਝ ਹੋਇਆ, ਕੋਰਟ ਨੇ ਆਪਣਾ ਸਾਰਾ ਕੁਝ ਦੇਖ ਕੇ ਇਹਨਾਂ ਨੂੰ ਆਰਡਰ
ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਵੀ ਅਗਲੀ ਵਾਰ ਪੇਸ਼ ਕੀਤਾ ਜਾਏਗਾ ਇਸ ਤਰੀਕੇ?
ਬਿਲਕੁਲ ਕੀਤਾ, ਬਿਲਕੁਲ ਬਿਲਕੁਲ ਦੇਖ ਕੇ ਕੋਰਟ ਦੇ ਵਿੱਚ ਇਹੀ ਕੀਤਾ ਗਿਆ ਵੀ ਜੋ ਪ੍ਰੋਵੀਜ਼ਨ ਹੈਗੀ ਹੈ, ਜੇ ਨੈਕਸਟ ਡੇਟ ਦੇ ਉੱਤੇ ਦੇਖਿਆ ਜਾਏਗਾ ਕਿ ਵੈਦਰ
22 ਤਰੀਕ ਨੂੰ 22 ਤਰੀਕ ਨੂੰ 22 ਤਰੀਕ ਨੂੰ ਕਿਹੜੀ ਜਿਹੜੀ ਐਪਲੀਕੇਸ਼ਨ?
ਸਰ, 22 ਤਰੀਕ ਨੂੰ ਇਹਨਾਂ ਨੇ ਇੱਕ ਬੇਲ ਐਪਲੀਕੇਸ਼ਨ ਫਾਈਲ ਕੀਤੀ ਹੋਈ ਹੈ, ਉਹਦੀ ਡੇਟ ਹੈਗੀ ਹੈ ਤੇ ਉਹ ਤੋਂ ਇਲਾਵਾ
ਸੀ ਕਿ ਇਹਨਾਂ ਨੇ ਸ਼ਰਾਰਤ ਕਰਨੀ ਹੈ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਫਿਜ਼ੀਕਲੀ ਪ੍ਰੈਜ਼ੈਂਟ ਨਹੀਂ ਕਰਨਗੇ। ਅਸੀਂ ਐਪਲੀਕੇਸ਼ਨ ਫਾਈਲ ਕੀਤੀ ਸੀ ਕਿ ਇਨਸ਼ੋਰ ਕੀਤਾ ਜਾਵੇ ਕਿ ਉਹ ਫਿਜ਼ੀਕਲੀ ਆਉਣ। ਸਾਡੀ ਐਪਲੀਕੇਸ਼ਨ ਕੱਲ੍ਹ ਅਪੋਜ਼ ਕੀਤੀ ਗਈ, ਫਿਰ ਉਹ ਪੈਂਡਿੰਗ ਰੱਖੀ ਗਈ, ਫਿਰ 3:30 ਵਜੇ ਕਹਿੰਦੇ ਕਿ ਅਸੀਂ ਕੋਈ ਡਿਸੀਜਨ ਨਹੀਂ ਲੈ ਪਾ ਰਹੇ ਤੇ ਐਪਲੀਕੇਸ਼ਨ ਫਿਰ ਉਹ ਪੈਂਡਿੰਗ ਰੱਖ ਦਿੱਤੀ ਗਈ। ਆਨਰੇਬਲ ਕੋਰਟ ਨੇ ਹੁਕਮ ਕੀਤੇ ਸੀ ਕਿ 6/7/2025 ਨੂੰ ਜਿਹੜੇ ਆਰਡਰ ਹੋਏ ਸੀ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਔਰ ਮੇਰੇ ਕੋਲ ਕੋਈ ਵੀਸੀ ਦੀ ਅੱਜ ਤੱਕ ਦਰਖਾਸਤ ਨਹੀਂ ਆਈ। ਇਹਨਾਂ ਨੂੰ ਮਜਬੂਰਨ ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਆਉਣਾ ਪਿਆ। ਉਹਨਾਂ ਨੇ ਜੋ ਅੱਜ ਕੋਰਟ 'ਚ ਗੱਲਾਂ ਕੀਤੀਆਂ ਆਰ ਸ਼ੌਕਿੰਗ। ਕਿਵੇਂ ਫੰਡਾਮੈਂਟਲ ਰਾਈਟਸ ਆਫ ਸਿਟੀਜ਼ਨ ਦੀਆਂ ਧੱਜੀਆਂ ਉਡਾਈ ਜਾ ਰਹੀਆਂ। ਇੱਥੇ 50 ਬੰਦੇ ਕੁੜਤਾ ਪਜਾਮਾ ਪਾ ਕੇ, ਨੀਲੀਆਂ ਪੱਗਾਂ ਬੰਨ੍ਹ ਕੇ, ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ। ਇਹ ਪੰਜਾਬ ਪੁਲਿਸ ਦੇ ਅੰਡਰ ਦੇ ਐਸਐਸਪੀ ਆਂਦੇ ਨੇ, ਜਿਨ੍ਹਾਂ ਨੇ ਬਿਕਰਮ ਸਿੰਘ ਮਜੀਠੀਆ ਜੀ ਨੂੰ ਘੇਰਾ ਪਾਇਆ ਹੁੰਦਾ ਹੈ। ਇਹ ਆਪੋਜੀਸ਼ਨ ਦੇ ਬੰਦੇ ਨੇ, ਇਹ ਸ਼ਰਾਰਤੀ ਅਨਸਰ ਨੇ। ਇਹਨਾਂ ਦਾ ਐਕਸੈਸ, ਬਿਕਰਮ ਸਿੰਘ ਮਜੀਠੀਆ ਦੇ ਬਾਡੀ ਦਾ ਐਕਸੈਸ ਇਹਨਾਂ ਬੰਦਿਆਂ ਨੂੰ ਦਿੱਤਾ ਜਾ ਰਿਹਾ ਕੋਰਟ ਪ੍ਰੈਮਿਸਿਸ 'ਚ। ਤੁਹਾਨੂੰ ਸਾਰਿਆਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ। ਕਿਉਂ ਨਹੀਂ ਦਿੱਤਾ ਜਾ ਰਿਹਾ? ਅਸੀਂ ਅੱਜ ਕੈਮਰਾ ਪ੍ਰੋਸੀਡਿੰਗਸ ਜਿਹੜੀ ਐਪਲੀਕੇਸ਼ਨ ਦਿੰਦੇ ਆ, ਉਹਦੀ ਆਪੋਜੀਸ਼ਨ ਕੀਤੀ ਹੈ, ਅਸੀਂ ਅਪੋਜ਼ ਕੀਤਾ ਹੈ। ਅਸੀਂ ਕਹਿੰਦੇ ਹਾਂ ਕਿ ਡੈਮੋਕ੍ਰੈਟਿਕ ਪ੍ਰਿੰਸੀਪਲਸ ਨੂੰ ਮੁੱਖ ਰੱਖਦੇ ਹੋਏ at least free and fair trial ਹੋਣ ਵਾਸਤੇ ਲੋਕਾਂ ਕੋਲ ਸਹੀ ਇਨਫੋਰਮੇਸ਼ਨ ਜਾਣੀ ਚਾਹੀਦੀ ਹੈ ਔਰ ਉਸ ਦਾ ਸਭ ਤੋਂ ਵੱਡਾ ਸਾਧਨ ਮੀਡੀਆ ਹੈ। ਔਰ ਅਸੀਂ ਅੱਜ ਰਿਕੁਐਸਟ ਕੀਤੀ ਹੈ ਕਿ ਬੈਲੈਂਸ ਡਰਾ ਕਰੋ, ਗੈਗ ਆਰਡਰ ਸਿਰਫ ਸਾਡੇ ਤੇ ਨਹੀਂ ਲੱਗ ਸਕਦਾ। ਔਰ ਇੱਥੇ ਪਬਲਿਕ ਪ੍ਰੋਸੀਕਿਊਟਰ ਜਿਹੜੇ ਅਪਾਇੰਟ ਕੀਤੇ ਗਏ ਨੇ, ਉਹ ਫਿਰ ਪੋਲੀਟੀਕਲ ਪਾਰਟੀ ਆਮ ਆਦਮੀ ਪਾਰਟੀ ਦੇ ਸਪੋਕਸਪਰਸਨਸ ਬਣ ਕੇ ਮੀਡੀਆ ਕਾਨਫਰੰਸ ਕਰਦੇ ਨੇ, ਕੋਰਟ 'ਚ ਕੋਈ ਹੋਰ ਗੱਲਾਂ ਹੁੰਦੀਆਂ ਨੇ, ਤੁਹਾਨੂੰ ਆ ਕੇ ਗੁੰਮਰਾਹ ਕਰਦੇ ਨੇ, ਝੂਠ ਬੋਲਦੇ ਨੇ। ਹੁਣ ਤੁਹਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਇਹਨਾਂ ਨੇ ਦੋ ਤਿੰਨ ਗੱਲਾਂ ਕਹੀ ਸੀਗੀਆਂ ਰਿਮਾਂਡ ਵਾਸਤੇ। ਮੈਂ ਸਾਰਿਆਂ ਨੂੰ ਫਿਰ ਸਵਾਲ ਪੁੱਛਦਾ, ਅੱਜ ਕੋਰਟ ਵਿੱਚ ਉਹ ਮੁਕਰ ਗਏ ਕਿ 1000 ਏਕੜ ਜ਼ਮੀਨ ਨਹੀਂ ਹੈ। ਇਸ ਕਰਕੇ ਮੀਡੀਆ ਟ੍ਰਾਇਲ ਨਹੀਂ, ਇਸ ਕਰਕੇ ਇਹ ਜਿਹੜੀਆਂ ਕੈਮਰਾ ਪ੍ਰੋਸੀਡਿੰਗਸ ਨੇ, ਨਹੀਂ ਹੋਣੀ ਚਾਹੀਦੀਆਂ। ਤੁਹਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਉਹ 1000 ਏਕੜ ਵਾਲੀ ਗੱਲ ਤੋਂ ਮੁਕਰ ਗਏ। ਇੱਕ ਇੱਕ ਕਰਕੇ ਹਰ ਚੀਜ਼ ਤੋਂ ਮੁਕਰਨਗੇ। ਕੱਲ੍ਹ ਭਗਵੰਤ ਸਿੰਘ ਮਾਨ ਨੇ ਫਲੋਰ ਆਫ the house, ਉਹਨੂੰ ਪਵਿੱਤਰ ਸਦਨ ਕਹਿੰਦੇ ਨੇ, ਪਵਿੱਤਰ ਸਦਨ 'ਚ ਸਰੇਆਮ ਝੂਠ ਨਹੀਂ ਬੋਲਿਆ ਜਾਂਦਾ। ਉਹਨੇ ਕਿਹਾ ਜੀ ਬਿਕਰਮ ਸਿੰਘ ਮਜੀਠੀਆ ਨੇ ਸਰ੍ਹਾਣੇ ਦੀ ਦਰਖਾਸਤ ਦਿੱਤੀ ਹੈ। ਸਰ੍ਹਾਣਾ is part of the jail manual, police manual ਨਹੀਂ ਹੈ, ਉਹਨਾਂ ਨੂੰ ਨਹੀਂ ਪਤਾ। ਕੋਈ ਇਹੋ ਜਿਹੀ ਦਰਖਾਸਤ ਨਹੀਂ ਹੈ, ਦਰਖਾਸਤ ਹੁਣ ਸ਼ੋਅ ਕਰ ਦਿਓ। ਬਿਕਰਮ ਸਿੰਘ ਮਜੀਠੀਆ ਜੀ ਨੂੰ ਮੈਂ ਪੁੱਛਿਆ ਸੀ ਕੋਈ ਇਹੋ ਜਿਹੀ ਕੋਈ ਤਕਲੀਫ ਹੈ? ਉਹਨਾਂ ਨੇ ਮੈਨੂੰ ਕਿਹਾ ਕਿ ਭਗਵੰਤ ਸਿੰਘ ਮਾਨ ਨੂੰ ਦੱਸ ਦਿਓ ਕਿ ਮੈਂ ਬਾਂਹ ਸਰ੍ਹਾਣੇ ਥੱਲੇ ਦੇ ਕੇ ਸੁੱਤਾ ਪਿਆ।
ਤੇ ਰੱਬ ਰੱਬ ਕਰ ਰਹੇ ਆ। ਤੇ ਮੇਰਾ ਜਦ ਟਾਈਮ ਆ ਗਿਆ, ਤੁਹਾਨੂੰ ਸਾਰਿਆਂ ਦਾ ਉਹਨਾਂ ਦਾ ਪਤਾ ਕੀ ਕਹਿਣਾ ਚਾਹੁੰਦੇ ਨੇ। Now coming to the court, ਅੱਜ ਕੋਰਟ ਵਿੱਚ ਉਹਨਾਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਬਾਹਰ ਕਿਹਾ ਜਾ ਰਿਹਾ ਜੀ ਕਿ ਉਹਨਾਂ ਦੀ ਸ਼ਕਲ ਨਹੀਂ ਦੇਖ ਸਕਦੇ, ਕਰਟਨ ਲੱਗੇ ਗਏ ਨੇ, ਕੇਨ ਕਰਟਨ ਲੱਗੇ ਗਏ ਨੇ, ਮੀਡੀਆ ਦੇ ਰੂਬਰੂ ਨਹੀਂ ਹੋ ਸਕਦੇ, ਆਪਦੀ ਗੱਲ ਨਹੀਂ ਕਰ ਸਕਦੇ। ਪਰ ਅੰਦਰ ਜੇਲ੍ਹ ਦੇ ਅੰਦਰ ਇਹਨਾਂ ਨੇ ਕਿਹਾ ਜੀ ਸੁਰੱਖਿਆ ਕਰਕੇ ਇਹਨਾਂ ਨੂੰ ਦੋ ਕੈਦੀਆਂ ਵਿੱਚ ਪਾਇਆ ਜਿਹੜੇ ਗੁੱਡ ਕੰਡਕਟ ਪ੍ਰਿਜ਼ਨਰਸ ਨੇ। ਮੈਂ ਇਹ ਦੋ ਬੰਦਿਆਂ ਦੀ ਤੁਹਾਨੂੰ ਹਿਸਟਰੀ ਦੇਣਾ ਚਾਹੁੰਦਾ। ਇੱਕ ਬੰਦਾ, ਉਹਨੂੰ ਸਜ਼ਾਏ ਮੌਤ ਹੋਈ ਹੋਈ ਹੈ, ਜਿਹੜਾ ਨਾਲ ਪਾਇਆ, ਉਸ ਬੰਦੇ ਨੂੰ ਸਜ਼ਾਏ ਮੌਤ ਹੋਈ ਹੈ। ਹਿੰਦੁਸਤਾਨ ਦੇ ਕ੍ਰਿਮੀਨਲ ਜੂਰਿਸਪ੍ਰੂਡੈਂਸ ਤੇ ਸਭ ਤੋਂ ਵੱਧ ਸਜ਼ਾ ਉਹਨੂੰ ਮਿਲੀ ਹੋਈ ਹੈ। ਔਰ ਆਫੈਂਸਸ ਕੀ ਨੇ? ਉਸ ਬੰਦੇ ਨੇ ਤਿੰਨ ਮਾਈਨਰ ਬੱਚਿਆਂ ਦਾ ਕੋਲਡ ਬਲੱਡਡ ਮਰਡਰ ਕੀਤਾ, ਜਿਹਦੇ ਵਿੱਚ ਇੱਕ ਛੋਟੀ ਬੱਚੀ ਸੀ। ਉਹ ਮੇਰੇ ਖਿਆਲ ਉਹਦਾ ਨਾਮ ਕੁਲਬੀਰ ਸਿੰਘ ਹੈ, ਪਤਾ ਨਹੀਂ ਕੀ ਨਾਮ ਉਹਦਾ ਜੀ। ਦੂਸਰਾ ਜਿਹੜਾ ਬੰਦਾ ਹੈ, ਉਹਦੇ ਤੇ ਪੋਸਕੋ ਲੱਗੀ ਹੈ ਫॉर ਸੋਡੋਮਾਈਜ਼ਿੰਗ 12 ਸਾਲ ਦਾ ਬੱਚਾ, ਲੜਕੇ ਨੂੰ ਦੁਰਵਿਵਹਾਰ ਕਰਨ ਦੇ ਕੇਸ 'ਚ ਉਹ ਅੰਦਰ ਹੈ। ਇਹ ਦੋ ਗੁੱਡ ਕੰਡਕਟ ਪ੍ਰਿਜ਼ਨਰਸ ਮਿਲੇ।